ਅੱਜ ਦੀਨਾਨਗਰ ਵਿਖੇ ਅਕਾਲੀ ਦਲ ਬਾਦਲ ਦੇ ਸਿਪਾਹ ਸਲਾਰ ਸੁਖਵਿੰਦਰ ਸਿੰਘ ਪਾੜਾ ਅਤੇ ਮਹਿੰਦਰ ਸਿੰਘ ਵੱਲੋਂ ਰੱਖੀ ਗਈ ਮੀਟਿੰਗ, ਜਿਸ ਵਿੱਚ ਅਕਾਲੀ ਵਰਕਰਾਂ ਵੱਲੋਂ ਡਾਕਟਰ ਚੀਮਾ ਜੀ ਨੂੰ ਲੱਡੂਆਂ ਦੇ ਨਾਲ ਤੋਲਿਆ ਗਿਆ ਔਰ ਵਰਕਰਾਂ ਵੱਲੋਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਮਿਲਿਆ ਭਰਵਾਂ ਹੁੰਗਾਰਾ। ਦੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਕਹਿਣਾ ਚਾਹੁੰਦੇ ਹੋ, ਅੱਜ ਚੀਮਾ ਸਾਹਿਬ ਵਾਰਡ ਦੇ ਵਿੱਚ ਪਹੁੰਚੇ ਸੀ, ਲੋਕਾਂ ਦਾ ਭਰਪੂਰ ਪਿਆਰ ਮਿਲਿਆ ਤੇ ਲੱਡੂਆਂ ਨਾਲ ਵੀ ਜੋਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਕਾਫੀ ਸਮੇਂ ਬਾਅਦ ਆਪਾਂ ਨੂੰ ਚੋਣ ਨਿਸ਼ਾਨ ਤੱਕੜੀ ਦੀਨਾਨਗਰ ਹਲਕੇ ਵਿੱਚ ਮਿਲਿਆ, ਜ਼ਿਲ੍ਹਾ ਗੁਰਦਾਸਪੁਰ 'ਚ ਮਿਲਿਆ। ਉਹਦੇ ਵਾਸਤੇ ਲੋਕਾਂ 'ਚ ਉਤਸ਼ਾਹ ਬੜਾ ਵਾ। ਉਸ ਉਤਸ਼ਾਹ ਕਰਕੇ ਅੱਜ ਜਿਹੜੀ ਇਸ ਵੇਲੇ ਲੋਕੀ 6 ਵਜੇ ਬੈਠੇ ਹੋਏ ਆ, 6 ਵਜੇ ਲੈ ਕੇ 9 ਵਜੇ ਤੱਕ ਲੋਕੀ ਬੈਠੇ ਆ, ਉਹਦੇ ਪਿਆਰ ਦੇ ਵਿੱਚ ਵੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਵਿਚਾਰ ਸੁਣਨੇ ਆ। ਤੇ ਡਾਕਟਰ ਦਲਜੀਤ ਸਿੰਘ ਚੀਮਾ ਇੱਕ ਬੜੇ ਪੜ੍ਹੇ ਲਿਖੇ ਇਮਾਨਦਾਰ ਤੇ ਡਾਕਟਰ ਜਿਹੜੇ ਸਾਨੂੰ ਉਮੀਦਵਾਰ ਮਿਲੇ ਆ, ਤੇ ਆਪਾਂ ਬੜੇ ਖੁਸ਼ ਨਸੀਬ ਆ ਕਿ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ MP member parliament ਬਣ ਜਾ ਰਹੇ। ਤੇ ਇਹ ਜਿਹੜਾ ਲੋਕਾਂ ਦਾ ਪਿਆਰ ਆ, ਇਹ ਦੱਸਦਾ ਵਾ ਕਿ ਲੋਕਾਂ ਵਿੱਚ ਦੀਨਾਨਗਰ ਸ਼ਹਿਰ ਦੇ ਵਿੱਚ ਲੋਕਾਂ 'ਚ ਬੜਾ ਉਤਸ਼ਾਹ ਵਾ ਤੇ ਲੋਕ ਚਾਹੁੰਦੇ ਆ ਵੀ ਜਲਦੀ ਜਲਦੀ ਪਹਿਲੀ ਤਰੀਕ ਆਵੇ ਤੇ ਆਪਾਂ ਵੋਟਾਂ ਤੱਕੜੀ ਦੇ ਨਿਸ਼ਾਨ ਤੇ ਪਾਈਏ ਤੇ ਤੱਕੜੀ ਨੂੰ ਜਿਤਾਈਏ।
ਪਾੜਾ ਸਾਹਿਬ, ਦਲਜੀਤ ਸਿੰਘ ਚੀਮਾ ਜੀ ਜਦੋਂ ਇੱਥੇ ਬੈਠੇ ਸਨ ਤਾਂ ਤੁਸੀਂ ਕੁਝ ਦੀਨਾਨਗਰ ਦੀ ਸਮੱਸਿਆਵਾਂ ਦੱਸੀਆਂ, ਜਿਵੇਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਮੁੱਦੇ ਉਠਾਏ ਸੀ ਰੇਲਵੇ ਓਵਰਬ੍ਰਿਜ ਦੇ, ਹੋਰ ਵੀ ਸੜਕਾਂ ਦੇ ਮੁੱਦੇ ਤੁਸੀਂ ਉਠਾਉਂਦੇ ਹੋ, ਅੱਜ ਕੀ ਆਸ਼ਵਾਸਨ ਉਹਨਾਂ ਵੱਲੋਂ ਮਿਲਿਆ?
ਡਾਕਟਰ ਦਲਜੀਤ ਸਿੰਘ ਚੀਮਾ ਜੀ ਦੇ ਅੱਗੇ ਆਪਾਂ ਇਹ ਮੁੱਦਾ ਰੱਖਿਆ ਸੀਗਾ ਕਿ 14 ਮਹੀਨਿਆਂ 'ਚ ਬਣਨ ਵਾਲਾ ਫਲਾਈਓਵਰ 6 ਸਾਲ 'ਚ ਨਹੀਂ ਬਣ ਸਕਿਆ ਤੇ ਜਿਹਦੇ ਵਾਸਤੇ ਆਪਾਂ ਇਹ ਬੇਨਤੀ ਉਹਨਾਂ ਨੂੰ ਕੀਤੀ ਆ ਕਿ ਜਿਹੜੇ ਫਲਾਈਓਵਰ ਦੇ ਥੱਲੇ ਰੇਲਵੇ ਡਿਪਾਰਟਮੈਂਟ ਕਹਿੰਦਾ ਵੀ ਆਪਾਂ ਉਹਦੀ ਦੀਵਾਰ ਕੱਢ ਦੇਣੀ ਆ, ਤੇ ਆਪਾਂ ਦਲਜੀਤ ਸਿੰਘ ਚੀਮਾ ਜੀ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਦੀਵਾਰ ਨਾ ਕੱਢਣ ਦਿੱਤੀ ਜਾਵੇ ਤੇ ਲੋਕਾਂ ਨੂੰ ਲੰਘਣ ਵਾਸਤੇ ਆਰ ਪਾਰ, ਜਿਨ੍ਹਾਂ ਦੇ ਕਾਰੋਬਾਰ ਪਰਲੇ ਪਾਸੇ ਨੇ, ਜਿਨ੍ਹਾਂ ਦੇ ਭਰਾ ਭਰਾ ਉੱਧਰ ਨੇ, ਇੱਕ ਭਰਾ ਇੱਧਰ, ਇੱਕ ਭਰਾ ਉੱਧਰ, ਇੱਕ ਭੈਣ ਉੱਧਰ, ਇੱਕ ਭੈਣ ਉੱਧਰ, ਉਹਨਾਂ ਵਾਸਤੇ ਰਸਤਾ ਦਿੱਤਾ ਜਾਵੇ।
ਜੀ,
ਤੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਕਹਿੰਦੇ ਨੇ ਕਿ ਸਾਨੂੰ ਭਾਰੀ ਵੋਟਾਂ ਨਾਲ ਜਿਤਾਓ ਤੇ ਮੈਂ ਤੁਹਾਨੂੰ ਰਾਹ ਲੈ ਕੇ ਦੇਵਾਂਗਾ।
ਠੀਕ। ਮੀਟਿੰਗਾਂ ਨੂੰ ਜਿਹੜਾ ਸੰਬੋਧਿਤ ਕਰਦੇ ਪਏ ਹੋ, ਦੀਨਾਨਗਰ ਅੱਜ ਇੱਕ ਵਾਰਡ ਦੇ ਵਿੱਚ ਮੀਟਿੰਗ ਰੱਖੀ ਸੀ, ਲੋਕਾਂ ਦਾ ਪਿਆਰ ਮਿਲਿਆ, ਲੱਡੂਆਂ ਨਾਲ ਜੋਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਬਹੁਤ ਧੰਨਵਾਦ ਹੈ ਸਾਰੇ ਦੀਨਾਨਗਰ ਦੇ ਸ਼ਹਿਰੀਆਂ ਦਾ ਕਿ ਬਹੁਤ ਵੱਡਾ ਪਿਆਰ ਦਿੱਤਾ, ਲੱਡੂਆਂ ਨਾਲ ਵੀ ਤੋਲਿਆ, ਵੱਡਾ ਜਲਸਾ ਵੀ ਕਰਾਇਆ ਔਰ ਅੱਜ 9 ਜਲਸੇ ਦੀਨਾਨਗਰ ਵਿਧਾਨ ਸਭਾ ਹਲਕੇ 'ਚ ਹੋਏ ਔਰ 25 ਤਰੀਕ ਨੂੰ 10 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਡੀ ਰੈਲੀ ਵੀ ਜਿਹੜੀ ਏਐਸ ਗਾਰਡਨ ਦੇ ਵਿੱਚ ਹੈ, ਉਹਨੂੰ ਵੀ ਸੰਬੋਧਨ ਕਰਨਗੇ।
ਇਸ ਲਈ ਦੀਨਾਨਗਰ ਤਾਂ ਪੂਰੇ ਹਲਕੇ 'ਚ ਪਾਰਟੀ ਆਪ ਤਕੜੀ ਚੋਣ ਨਿਸ਼ਾਨ ਤੇ ਲੜ ਰਹੀ ਹੈ, ਇਸ ਕਰਕੇ ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਔਰ ਉਹਦਾ ਨਤੀਜਾ ਹੀ ਹੈ ਤੁਹਾਡੇ ਸਾਹਮਣੇ ਕਿ ਰਾਤ ਦੇ 9 ਵਜੇ ਤੱਕ ਵੀ ਇੰਨੇ ਪਿਆਰ ਨਾਲ ਸਾਰੀਆਂ ਭੈਣਾਂ ਵੀ, ਬੀਬੀਆਂ ਵੀ, ਬਜ਼ੁਰਗ ਵੀ, ਨੌਜਵਾਨ ਸਾਰੇ ਬੈਠੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤਕੜੇ ਹੋ ਕੇ ਸਾਰੇ ਸਾਡਾ ਸਾਥ ਦੇਣ।
ਤਾਂ ਲੰਗਾਹ ਸਾਹਿਬ ਦਾ ਸਮਰਥਨ ਵੀ ਮਿਲ ਗਿਆ, ਲੱਗਦਾ ਹੁਣ ਤਾਕਤ ਦੁੱਗਣੀ ਹੋ ਗਈ।
ਦੇਖੋ, ਸਾਰੇ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਹੋਰ ਲੋਕ ਆ, ਹਰ ਇੱਕ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਇਕੱਲੇ ਲੜਨ ਦਾ ਚੋਣ ਲਿਆ, ਉਹਦੇ ਤੋਂ ਸਾਰੇ ਪੰਜਾਬੀਆਂ ਨੇ ਬੜੀ ਵੱਡੀ ਰਾਹਤ ਮਹਿਸੂਸ ਕੀਤੀ ਹੈ। ਕਿਉਂਕਿ ਜਿਹੜਾ ਪੁਰਾਣਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ, ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਔਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮੁੱਦਿਆਂ ਵਾਸਤੇ ਬੜਾ ਲੰਬਾ ਸੰਘਰਸ਼ ਕੀਤਾ ਔਰ ਇਹ ਸਰਬੱਤ ਦਾ ਭਲਾ ਮੰਗਣ ਵਾਲੀ ਪਾਰਟੀ ਹੈ, ਮਾਨਸ ਕੀ ਜਾਤ ਸਭ ਹੈ, ਏਕੇ ਪਹਿਚਾਨਬੋ ਤੇ ਚੱਲਣ ਵਾਲੀ ਪਾਰਟੀ ਹੈ। ਇਸ ਕਰਕੇ ਬਹੁਤ ਪਿਆਰ ਜਿਹੜਾ ਸਾਰੀ ਸੰਗਤ ਹੈ।
ਚੀਮਾ ਸਾਹਿਬ, ਇੱਕ ਵੱਡਾ ਮੁੱਦਾ ਇਸ ਟਾਈਮ ਤੇ ਚੱਲਦਾ ਪਿਆ ਹੈ, ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਹਰ ਵਰਗ ਨੂੰ, ਹਰ ਧਰਮ ਤੋਂ ਉੱਤੇ ਉੱਠ ਕੇ ਜਿਹੜਾ ਹੈ ਕੰਮ ਕਰਦੀ ਸੀ ਅਕਾਲੀ ਦਲ। ਇੱਕ ਮੁੱਦਾ ਉੱਠਦਾ ਪਿਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੁਝ ਮਸੀਹ ਆਗੂਆਂ ਵੱਲੋਂ ਜਿਹੜਾ ਪੋਸਟਾਂ ਕੀਤੀਆਂ ਗਈਆਂ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਪ੍ਰਭੂ ਯੀਸ਼ੂ ਮਸੀਹ ਦੀ ਫੋਟੋ ਲਗਾ ਕੇ ਨਾਲ ਰਾਜਨੀਤੀ ਕਰਕੇ ਜਿਹੜੀਆਂ ਵੋਟਾਂ ਮੰਗੀਆਂ ਜਾ ਰਹੀਆਂ, ਜਦਕਿ ਉਹ ਇਵੈਂਟ ਲੰਘ ਚੁੱਕੇ ਨੇ ਜਿਹਦੇ ਪੋਸਟਰ ਲੱਗਦੇ ਪਏ ਨੇ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ
ਦੇਖੋ, ਪੈਗੰਬਰਾਂ ਦੀਆਂ ਫੋਟੋ ਲੀਡਰਾਂ ਦੇ ਨਾਲ ਲੱਗਣੀਆਂ ਔਰ ਉਹ ਲੀਡਰ ਜਿਹੜੇ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਨੇ, ਆਹ ਤਾਂ ਇਲੈਕਸ਼ਨ ਕਰਕੇ ਛੁੱਟੀ ਮਿਲੀ ਆ, ਇਹ ਬੜੀ ਵੱਡੀ ਵੱਡੀ ਬੇਅਦਬੀ ਹੁੰਦੀ ਹੈ। ਧਾਰਮਿਕ ਜਿਹੜੇ ਪੈਗੰਬਰਾਂ ਦੇ, ਪੀਰਾਂ ਦੇ, ਗੁਰੂਆਂ ਦੇ ਇਸ ਤਰ੍ਹਾਂ ਕੋਈ ਵੀ ਯੂਜ਼ ਕਰਦਾ। ਔਰ ਇਹ ਇਲੈਕਸ਼ਨ ਕਮਿਸ਼ਨ ਦੇ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਉਹਦੀ ਵੀ ਸੀਰੀਅਸ ਵਾਇਲੇਸ਼ਨ ਹੈ। ਕੈਂਡੀਡੇਟ ਡਿਸਕੁਆਲੀਫਾਈ ਹੋਣਾ ਚਾਹੀਦਾ ਔਰ ਇਹਨਾਂ ਦੀ ਨੀਅਤ ਦੇਖੋ ਕਿ ਕਿਸ ਹੱਦ ਤੱਕ ਇਹ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਵਾਸਤੇ ਇੱਦਾਂ ਦੇ ਹੱਥਕੰਡੇ ਵਰਤ ਰਹੇ ਆ। ਅੱਜ ਜਿਹੜਾ ਕ੍ਰਿਸਚੀਅਨ ਫਰੰਟ ਹੈ, ਉਹਨਾਂ ਨੇ ਵੀ ਸ਼ਿਕਾਇਤ ਕੀਤੀ ਹੈ, ਅਸੀਂ ਵੀ ਇਲੈਕਸ਼ਨ ਕਮਿਸ਼ਨ ਕੋਲੇ ਇਹਦੀ ਲਿਖਤੀ ਸ਼ਿਕਾਇਤ ਕੀਤੀ ਹੈ, ਹੋਰ ਵੀ ਲੋਕਾਂ ਨੇ ਕੀਤੀ ਹੈ, ਕਿਉਂਕਿ ਇਹ ਜਿਹੜੀ ਹੈ ਕ੍ਰਿਸਚੀਅਨ ਭਾਈਚਾਰੇ ਦੀਆਂ ਭਾਵਨਾਵਾਂ ਹਰਟ ਕਰਨ ਵਾਲੀ ਗੱਲ। ਸੋ ਇਹਨਾਂ ਦੇ ਜਿਹੜੀ ਉਸੇ ਮੁਤਾਬਕ ਕ੍ਰਿਮੀਨਲ ਕੇਸ ਵੀ ਰਜਿਸਟਰ ਹੋਣਾ ਚਾਹੀਦਾ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਕੈਰੀ ਹੈ, ਸ਼ੈਰੀ ਕਲਸੀ ਜਿਹੜਾ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦਾ ਗੁਰਦਾਸਪੁਰ ਲੋਕ ਸਭਾ ਤੋਂ, ਉਹਨੂੰ ਡਿਸਕੁਆਲੀਫਾਈ ਕਰਨਾ ਚਾਹੀਦਾ।
ਤੁਸੀਂ ਕਿੱਦਾਂ ਸਮਰਥਨ ਦਿੰਦੇ ਹੋ ਮਸੀਹ ਭਾਈਚਾਰੇ ਨੂੰ ਇਸ ਚੀਜ਼ ਦਾ, ਕਿ ਮਸੀਹ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਠੇਸ ਪਹੁੰਚੀ ਹੈ?
ਸਾਰੇ ਉਮੀਦਵਾਰ
ਨਹੀਂ, ਅਸੀਂ ਤੇ ਆਪ ਇਲੈਕਸ਼ਨ ਕਮਿਸ਼ਨ ਨੂੰ ਰਿਟਨ ਕੰਪਲੇਂਟ ਜਿਹੜੀ ਹੈ ਚੰਡੀਗੜ੍ਹ ਤੋਂ ਹੈੱਡ ਆਫਿਸ ਤੋਂ ਦਾਇਰ ਕੀਤੀ ਹੈ। ਮੈਂ ਉੱਧਰ ਉਹਨਾਂ ਦੇ ਜਲਸੇ 'ਚ ਜਦੋਂ ਮੈਨੂੰ ਉਹਨਾਂ ਨੇ ਕੈਲੰਡਰ ਦਿਖਾਏ ਤੇ ਮੈਂ ਆਪ ਹੈਰਾਨ ਸੀ ਵੀ ਕਿਸ ਤਰੀਕੇ, ਕਿਸ ਨੀਵੇਂ ਦਰਜੇ ਤੱਕ ਤੁਸੀਂ ਪੈਗੰਬਰਾਂ ਦੀਆਂ ਫੋਟੋਆਂ ਨੂੰ ਇਸ ਤਰੀਕੇ ਲਗਾ ਰਹੇ ਹੋ। ਇਹ ਫੋਟੋਆਂ ਬਾਅਦ 'ਚ ਗਲੀਆਂ 'ਚ ਰੁਲਦੀਆਂ ਰਹਿੰਦੀਆਂ, ਹੋਰ ਥਾਵਾਂ 'ਤੇ ਲੋਕੀ ਸੁੱਟ ਦਿੰਦੇ ਆ। ਵੈਸੇ ਹੀ ਰਾਜਨੀਤੀ ਦੇ ਵਿੱਚ ਜਦੋਂ ਇਲੈਕਸ਼ਨ ਹੋਵੇ ਤੇ ਤੁਸੀਂ ਕੋਈ ਧਾਰਮਿਕ ਚਿੰਨ੍ਹ, ਕਿਸੇ ਧਾਰਮਿਕ ਸ਼ਖਸੀਅਤ ਦੀ, ਕਿਸੇ ਧਾਰਮਿਕ ਸਥਾਨ ਦੀ ਫੋਟੋ ਨਹੀਂ ਲਗਾ ਸਕਦੇ। ਕਹਿੰਦੇ ਬੜੀ ਵੱਡੀ ਵਾਇਲੇਸ਼ਨ ਆ। ਅਸੀਂ ਆਸ ਕਰਦੇ ਹਾਂ ਕਿ ਕਮਿਸ਼ਨ ਸੀਰੀਅਸਲੀ ਲਏਗਾ।
ਸਰ, ਸਾਰੇ ਉਮੀਦਵਾਰ ਆਪਣੇ ਆਪ ਨੂੰ ਮਜ਼ਬੂਤ ਦੱਸ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ?
ਦੇਖੋ, ਗੱਲ ਇਹ ਹੈ ਕਿ ਬੀਜੇਪੀ ਨੂੰ ਤੇ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦਾ।
ਜੀ।
ਪ੍ਰਧਾਨ ਮੰਤਰੀ ਜੀ ਆ ਰਹੇ ਆ ਜੀ, ਸਦਕੇ ਹੋਣ, ਪਰ ਪੰਜਾਬ 'ਚ ਐਤਕੀ ਬੀਜੇਪੀ ਨੂੰ ਕੋਈ ਸੀਟ ਮਿਲਣ ਵਾਲੀ ਨਹੀਂ। ਤੇ ਦੂਜਾ ਜਿਹੜਾ ਕਾਂਗਰਸ ਤੇ ਆਪ ਤਾਂ ਇਕੱਠੇ ਹੀ ਆ, ਫਿਰ ਮੁਕਾਬਲਾ ਕਿਹਦੇ ਨਾਲ ਰਹਿ ਗਿਆ? ਇਹ ਦੋਨੇ ਚੋਰੀ ਚੋਰੀ ਰਲੇ ਹੋਏ ਆ, ਬਾਹਰਲੀਆਂ ਸਟੇਟਾਂ 'ਚ ਇਕੱਠੇ ਲੜਦੇ ਆ, ਇੱਥੇ ਰਾਤ ਨੂੰ ਸਾਡੇ ਖਿਲਾਫ ਇਕੱਠੇ ਹੁੰਦੇ।